ਦੋਸਤੋ, ਜਦੋਂ ਵੀ ਤੁਸੀਂ ਅੰਮ੍ਰਿਤਸਰ ਨੂੰ ਜਾਓ ਜਾਂ ਆਓ ਅੰਮ੍ਰਿਤਸਰ ਤੋਂ ਤਾਂ ਤੁਹਾਨੂੰ ਭੁੱਖ ਲੱਗੇ ਤਾਂ ਦੋਸਤੋ ਆਹ ਰਾਹ ਦੇ ਵਿੱਚ ਆਉਂਦੀ ਆ ਹਵੇਲੀ। ਤੇ ਦੋਸਤੋ ਇਸ ਹਵੇਲੀ ਦੀ ਖਾਸ ਕੀ ਗੱਲ ਆ ਤੁਹਾਨੂੰ ਦਿਖਾਵਾਂਗੇ, ਕਿਉਂਕਿ ਦੋਸਤੋ ਇੱਥੇ ਇੱਕ ਸੌ ਸੱਤਰ ਰੁਪਈਆਂ ਦੇ ਵਿੱਚ ਤੁਸੀਂ ਜਿਹੜਾ ਕੁਛ ਮਰਜ਼ੀ ਖਾ ਸਕਦੇ ਹੋ। ਤੇ ਅੱਜ ਤੁਹਾਨੂੰ ਵਿਖਾਉਣੇ ਹਵੇਲੀ ਕੀ ਖਾਸ ਹੈ ਇਹਦੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਾ ਹੈ। ਸਾਹਮਣੇ ਦੇਖ ਲਓ ਜੀ, ਇਦਾਂ ਸਵਾਗਤ ਕਰਦੇ ਆ ਤੇ ਸਪੈਸ਼ਲ ਪਾਰਕਿੰਗ ਦਾ ਪ੍ਰਬੰਧ ਹੈ ਜੀ ਇਹ। ਤੇ ਇਹ ਹੈਗੀ ਹੈ ਜੀ ਹਵੇਲੀ ਢਾਬਾ ਦਾ ਟ੍ਰੈਡੀਸ਼ਨਲ Punjabi ਵੈਜੀਟੇਰੀਅਨ ਰੈਸਟੋਰੈਂਟ। ਤਾਂ ਇਦਾਂ ਤੁਹਾਡਾ ਸਵਾਗਤ ਹੋਵੇਗਾ ਜੀ, ਸਾਹਮਣੇ ਦੇਖ ਸਕਦੇ ਤੁਸੀਂ। ਤੇ ਬਹੁਤ ਵਧੀਆ ਸਿਸਟਮ ਆ ਜੀ, ਇੱਧਰ ਸਪੈਸ਼ਲ ਬਾਥਰੂਮ ਦਿੱਤੇ ਹੋਏ। ਤੇ ਤੁਹਾਨੂੰ ਪੁੱਛਦੇ ਆ, ਅੱਗੇ ਜੁਗਾੜ ਦਿਖਾਉਣੇ ਆ ਵੀ ਕੀ ਆਖਰਕਾਰ ਇਹ ਕਿਵੇਂ ਇਹੋ ਜਿਹੀ ਕੀ ਖਾਸ ਗੱਲ ਹੈ ਇਸ ਹਵੇਲੀ ਵਿੱਚ। ਲੈ ਵੀ ਚਾਚਾ, ਕਿੱਧਰ ਜਾਣਾ ਹੈ? ਕੀ ਖਾਸ ਆ ਸਾਨੂੰ ਮਾੜਾ ਜਿਹਾ ਖਾਸ ਦੱਸ ਇਹਦੇ ਚ। ਲੈ ਬਈ ਆਹ ਖਾਸ ਹੈ ਇਹਦੇ 'ਚ। ਤਾਂ ਸੱਜਣੋ ਆਹ ਖਾਸ ਚੀਜ਼ ਹੈ ਇਹਦੇ 'ਚ, ਦੇਖ ਲਓ ਅਲੱਗ-ਅਲੱਗ ਅਲੱਗ-ਅਲੱਗ ਸਬਜ਼ੀਆਂ।
ਜੋ ਜੀ ਕਰਦਾ ਖਾਓ, ਇੱਕ ਵਾਰੀ ਖਾਓ, ਦੋ ਵਾਰੀ ਖਾਓ, ਚਾਰ ਵਾਰੀ ਖਾਓ।
ਆਹ ਦੇਖ ਲਓ ਜੀ, ਅਲੱਗ-ਅਲੱਗ ਸਬਜ਼ੀਆਂ ਤੁਸੀਂ ਆਪ ਪਾ ਕੇ ਆਪਦੀ ਪਸੰਦ ਦੀਆਂ ਖਾ ਸਕਦੇ ਜੋ। ਇਹ ਹਵੇਲੀ ਦੀ ਖਾਸੀਅਤ ਆ। ਸਾਹਮਣੇ ਸਲਾਦ ਵਗੈਰਾ ਪਿਆ, ਇੱਧਰ ਤੁਸੀਂ ਬਹਿ ਕੇ ਖਾ ਸਕਦੇ ਜੋ, ਜੋ ਵੀ ਚੀਜ਼ ਤੁਹਾਨੂੰ ਚੰਗੀ ਲੱਗੇ। ਆਹ ਦੇਖ ਸਕਦੇ ਤੁਸੀਂ, ਹੈਂ, ਜਿਹੜੀ ਚੀਜ਼ ਮਰਜ਼ੀ ਖਾਓ। ਹੈ ਵੈਜੀਟੇਰੀਅਨ ਹੈ, ਨਾਨ ਵੈਜ ਬਿਲਕੁਲ ਨਹੀਂ ਬਣਦਾ ਜੀ ਇੱਥੇ। ਤੇ ਗੰਢਿਆਂ ਦਾ ਰੰਗ ਦੇਖ ਲਓ ਤੁਸੀਂ, ਹੈਂ, ਪੂਰਾ ਐਦਾਂ ਲੱਗਦਾ ਜਿਵੇਂ ਪਾਲਿਸ਼ ਕੀਤੀ ਹੁੰਦੀ ਉੱਪਰ। ਤੇ ਕੀ ਪ੍ਰਾਈਸ ਹੈ ਇਹਦਾ ਪਤਾ ਕੋਈ ਆਈਡੀਆ?
ਇੱਕ ਸੌ ਸੱਤਰ ਰੁਪਏ।
ਇੱਕ ਸੌ ਸੱਤਰ ਰੁਪਈਆਂ ਦੇ ਵਿੱਚ, ਸ਼ਾਇਦ ਇੱਕ ਸੌ ਸੱਤਰ ਰੁਪਈਏ ਦੋਸਤੋ ਇੱਕ ਪਲੇਟ ਦੇ ਵਿੱਚ ਜਿਹੜਾ ਕੁਛ ਮਰਜ਼ੀ ਖਾਓ। ਤੇ ਅਸੀਂ ਹੁਣ ਖਾਂਦੇ ਆ ਤੇ ਉਸ ਤੋਂ ਬਾਅਦ ਪਤਾ ਲੱਗੂਗਾ ਰੱਜ ਕੇ। ਇਹ ਕਿਹੜੇ ਰੋਡ ਤੇ ਰਹਿ ਜਾਂਦੀ ਚਾਚਾ ਹਵੇਲੀ?
ਹਰੀਕੇ ਰੋਡ, ਅੰਮ੍ਰਿਤਸਰ ਅੰਮ੍ਰਿਤਸਰ ਤੋਂ ਹਰੀਕੇ ਰੋਡ।
ਹਰੀਕੇ ਵਾਲੇ ਅੰਮ੍ਰਿਤਸਰ ਤੋਂ ਹਰੀਕੇ ਰੋਡ ਤੇ ਆਓ, ਭੁੱਖ ਲੱਗੇ ਤਾਂ ਹਵੇਲੀ ਤੇ ਜ਼ਰੂਰ ਆਓ। ਆ ਸਾਹਮਣੇ ਜੀ ਇਹੋ ਜਿਹਾ ਦ੍ਰਿਸ਼ ਆ ਤੇ ਬਿਲਕੁਲ ਸਾਫ਼ ਸੁਥਰੀ ਹਵੇਲੀ ਦੋਸਤੋ। ਲਓ ਵੀ ਹੁਣ ਆਪਾਂ ਪਾ ਲਈਏ ਖਾਣਾ, ਠੀਕ ਹੈ ਫਿਰ। ਤਾਂ ਦੋਸਤੋ ਮੈਨੂੰ ਆਹ ਸਬਜ਼ੀਆਂ ਦੇ ਵਿੱਚ ਪਸੰਦ ਆਈਆਂ, ਦੇਖ ਸਕਦੇ ਤੁਸੀਂ, ਮਟਰ ਦੀ, ਇੱਕ ਮਸ਼ਰੂਮ ਦੀ, ਦਹੀਂ ਨਾਲ ਸਲਾਦ ਤੇ ਥੋੜ੍ਹੇ ਜਿਹੇ ਚੌਲ। ਤੇ ਫੁਲਕੇ ਇੱਥੇ ਆਉਣਗੇ ਹਨਾ ਆਪਣੇ ਕੋਲੇ, ਫੁਲਕੇ ਸਪੈਸ਼ਲ ਗਰਮ ਆਉਣਗੇ। ਤਾਂ ਦੇਖਦੇ ਹਾਂ ਟੇਸਟ ਕਰਕੇ ਵੀ ਕਿੱਦਾਂ ਦਾ ਫੀਲ ਆਉਂਦਾ। ਤਾਂ ਦੋਸਤੋ roti, sabji, ਪਾਣੀ, ਚਾਹ ਦੀ ਗੱਲ ਕਰੀਏ ਤਾਂ ਦੋਸਤੋ ਇੱਕ ਨੰਬਰ ਚੀਜ਼ ਸੀ, ਇੱਕ ਨੰਬਰ ਚੀਜ਼ ਦੋਸਤੋ। ਇੱਥੇ ਤੁਹਾਨੂੰ ਤੇਰਾਂ ਤਰ੍ਹਾਂ ਦੀਆਂ ਸਬਜ਼ੀਆਂ ਮਿਲਣਗੀਆਂ, ਮਟਰ ਪਨੀਰ ਤੋਂ ਲੈ ਕੇ ਮਸ਼ਰੂਮ ਤੱਕ ਦੀ ਸਬਜ਼ੀ ਇੱਥੇ ਤੁਹਾਨੂੰ ਪ੍ਰੋਵਾਈਡ ਆ, ਬਿਲਕੁਲ ਤਾਜ਼ੀ। ਨੀਚੇ ਹੀਟਰ ਲੱਗੇ ਹੋਏ ਆ, ਹਮੇਸ਼ਾ ਤਰੋ ਤਾਜ਼ਾ ਸਬਜ਼ੀ ਮਿਲੇਗੀ, ਹਮੇਸ਼ਾ ਤਰੋ ਤਾਜ਼ਾ roti ਮਿਲੇਗੀ। ਤਾਂ ਦੋਸਤੋ ਇੱਕ ਰੂਲ ਆ ਇੱਥੇ ਵੀ ਇੱਕ ਸੌ ਸੱਤਰ ਰੁਪਈਆਂ ਦੇ ਵਿੱਚ ਇੱਕ ਬੰਦਾ ਹੀ ਖਾ ਸਕਦਾ, ਚਾਹੇ ਉਹ ਸਾਰਾ ਖਾ ਜੇ, ਚਾਹੇ ਉਹ ਤੇਰਾਂ ਦੀਆਂ ਤੇਰੀਆਂ ਸਬਜ਼ੀਆਂ ਨਿਬੇੜਦੇ, ਉਹਨਾਂ ਨੇ ਇੱਕ ਸੌ ਸੱਤਰ ਰੁਪਈਏ ਹੀ ਚਾਰਜ ਕਰਨੇ ਆ, ਚਾਹੇ ਤੁਸੀਂ ਦਸ ਰੋਟੀਆਂ ਖਾਓ, ਚਾਹੇ ਤੁਸੀਂ ਇੱਕ roti ਖਾਓ।
ਜੇਕਰ ਤੁਹਾਡੇ ਨਾਲ ਬੱਚਾ ਹੈ ਤਾਂ ਉਸਦੇ ਵੀ ਅਲੱਗ ਇੱਕ ਸੌ ਸੱਤਰ ਰੁਪਈਏ ਹੀ ਗਿਣੇ ਜਾਣਗੇ ਜਦੋਂ ਵੀ ਤੁਸੀਂ ਇਸ ਹਵੇਲੀ ਵਿੱਚ ਆਓ। ਅਸੀਂ ਤਿੰਨ ਜਾਣੇ ਸੀ, ਸਾਡੇ ਪੰਜ ਸੌ ਦਸ ਰੁਪਈਏ ਲੱਗੇ ਅਤੇ ਸੱਠ ਰੁਪਈਏ ਚਾਹ, ਟੋਟਲ ਪੰਜ ਸੌ ਸੱਤਰ ਰੁਪਈਏ ਸਾਡੇ ਇੱਥੇ ਲੱਗੇ, ਤਾਂ ਜੋ ਸਾਨੂੰ ਕਾਫੀ ਸਕੂਨ ਮਿਲਿਆ ਰੋਟੀ ਖਾ ਕੇ। ਜਦੋਂ ਵੀ ਤੁਸੀਂ ਆਓ ਦੋਸਤੋ, ਇਸ ਹਵੇਲੀ ਦੇ ਵਿੱਚ ਜ਼ਰੂਰ ਸ਼ਿਰਕਤ ਕਰਿਆ ਜੀ। ਇੱਕ ਸੌ ਸੱਤਰ ਅੱਜ ਕੱਲ੍ਹ ਦੀ ਡੇਟ ਵਿੱਚ ਮੇਰੇ ਹਿਸਾਬ ਨਾਲ ਜਾਇਜ਼ ਹੀ ਆ। ਅੰਮ੍ਰਿਤਸਰ ਦਾ ਏਰੀਆ ਹੋਵੇ, ਮਹਿੰਗਾ ਏਰੀਆ ਹੋਵੇ ਹੈ ਨਾ, ਅਤੇ ਖਾਣਾ ਵੀ ਤਾਜ਼ਾ ਹੋਵੇ, ਤਾਂ ਮੈਨੂੰ ਪਰਸਨਲੀ ਬਹੁਤ ਵਧੀਆ ਲੱਗਿਆ। ਤਾਂ ਦੋਸਤੋ, ਇਸ ਤੋਂ ਬਾਅਦ ਅਸੀਂ ਹੋਏ ਰਵਾਨਾ ਘਰ ਨੂੰ। ਚਾਚਾ ਰੋ- ਰੋਮੀ ਨੂੰ ਛੱਡਣ ਆਏ ਸੀਗੇ, ਅਕਸਰ ਹੀ ਤੁਸੀਂ ਵੀਡੀਓ 'ਚ ਦੇਖਦੇ ਹੋ। ਅਤੇ ਚਾਚਾ ਰੋਮੀ ਜੀ ਗਏ ਚਲੇ ਨੇ ਫਿਲੀਪੀਨ, ਹੁਣ ਆਉਣਗੇ ਦੋਸਤੋ ਅਪ੍ਰੈਲ 'ਚ ਅਤੇ ਫਿਰ ਆਪਾਂ ਕੱਢਾਂਗੇ ਟੂਰ। ਵੀਡੀਓ ਕਿੱਦਾਂ ਲੱਗੀ ਸ਼ੇਅਰ ਜ਼ਰੂਰ ਕਰ ਦਿਓ। Thank you, ਧੰਨਵਾਦ।